ਇੱਧਰ ਆਓ। ਕਿੰਨਾ ਸਟਾਫ ਹੈ ਜੀ ਇੱਥੇ? ਹਾਂ, 6 ਲੈਕਚਰਰ, ਸੀਨੀਅਰ ਮੋਸਟ ਜਿਹੜੇ ਹੋ ਗਏ ਹੈ ਨਾ, 6। ਹੋਰ ਬੋਲੋ। 6 ਲੈਕਚਰਰ, ਮਾਸਟਰ ਕਾਡਰ ਕਿੰਨਾ ਹੈ ਜੀ? ਕਿੰਨੇ ਹੈ ਜੀ ਟੋਟਲ? ਕਿੰਨੇ? 20 ਜਾਣੇ ਆ ਤੁਹਾਡੇ ਕੋਲ? 22 ਜਾਣੇ ਆ ਟੋਟਲ। ਕੀ 22 ਜਾਣਿਆਂ ਦਾ ਕੋਈ ਫਰਜ਼ ਨਹੀਂ ਜੀ? ਕਦੀ ਤੁਹਾਨੂੰ ਪਤਾ ਹੋਵੇ ਕਿ ਤੁਹਾਡਾ ਪ੍ਰਿੰਸੀਪਲ ਸ਼ਰਾਬ ਪੀ ਕੇ ਆਉਂਦਾ, ਕੋਈ ਕੰਪਲੇਂਟ, ਕੋਈ ਕੁਝ, ਤੁਹਾਡੀ ਕੋਈ ਬੱਚਿਆਂ ਪ੍ਰਤੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ? ਕੁੜੀਆਂ ਦਾ ਸਕੂਲ ਹੈ। ਜਦੋਂ ਮੈਂ ਪੁੱਛਦਾ ਤਾਂ ਕਹਿੰਦੇ ਜੀ ਨਹੀਂ। ਬੱਚਿਆਂ ਨੇ ਜਦੋਂ ਮੈਂ ਪੁੱਛਿਆ, ਉਹ ਕਹਿੰਦੇ ਹਾਂਜੀ ਜੀ। ਉਸ ਵਾਰ ਤੁਸੀਂ ਡਿਫੈਂਡ ਕਰਦੇ ਹੋ, ਇਹਦਾ ਮਤਲਬ ਤੁਸੀਂ ਪਾਰਟ ਐਂਡ ਪਾਰਸਲ ਹੋ। ਦੱਸੋ ਜੀ।
ਸਰ, ਸਕੂਲ 'ਚ ਇਹਨਾਂ ਨੂੰ ਪਹਿਲੇ, ਮੈਂ ਪਿਛਲੇ ਸਾਲ ਆਇਆ ਸਕੂਲ 'ਚ, ਸਕੂਲ ਕਹਿੰਦੇ ਵੀ ਇਹ ਡਰਿੰਕ ਕਰਕੇ ਬਿਲਕੁਲ ਸਕੂਲ ਐਂਟਰੀ ਨਹੀਂ ਕਰਨੀ, ਬਿਲਕੁਲ ਨਹੀਂ, ਮਤਲਬ ਸਕੂਲ 'ਚ।
ਨਹੀਂ, ਤੁਸੀਂ ਕੰਪਲੇਂਟ ਕੀਤੀ ਜੀ? ਤੁਸੀਂ
ਸਕੂਲ ਜੇ ਸਰ ਕਰਕੇ ਆਉਣ ਤਾਂ ਹੀ ਕੰਪਲੇਂਟ ਕਰਦੇ।
ਉਹ ਆਪ ਮੰਨਿਆ ਜੀ।
ਸਰ, ਮੈਂ ਸਕੂਲ 'ਚ ਹੀ ਆਇਆ ਸੀ, ਮੈਂ ਛੁੱਟੀ ਲੈ ਲਈ।
ਪੀ ਕੇ ਛੁੱਟੀ ਲੈ ਲਈ?
ਨਹੀਂ ਜੀ, ਹਾਂ।
ਪੀ ਕੇ ਛੁੱਟੀ ਲੈ ਲਈ ਨਾ ਫਿਰ ਸਾਨੂੰ ਯਾਰ, ਜਦੋਂ ਸਾਰੇ ਲੋਕਾਂ ਨੇ, ਬੱਚਿਆਂ ਨੇ ਦੱਸਿਆ, ਪੀ ਕੇ ਛੁੱਟੀ ਲਈ। ਤੁਸੀਂ ਹੁਣੀ ਮੰਨਿਆ ਕਿ ਮੈਂ ਜੀ ਇੱਥੇ ਕਦੀ ਬੀਅਰ ਪੀ ਲਈ ਜੀ, ਕਦੀ ਇਹ ਪੀ ਲਿਆ। ਮਜ਼ਾਕ ਬਣਾ ਰੱਖਿਆ ਹੈ। ਤੁਹਾਨੂੰ ਜੀ ਦੋ ਇੰਟਰੈਕਟਿਵ ਪੈਨਲ ਭੇਜੇ, ਕਿਉਂ ਨਹੀਂ ਚੱਲਦੇ?
ਚਲੋ, ਖੁਦ ਟੀਚਰ ਨੂੰ ਕਹਿ ਤਾ ਮੈਂ ਕੰਪਲੇਂਟ।
ਕੰਪਿਊਟਰ ਦਾ ਹੈ ਜੀ। ਮੈਂ ਕਿਹਾ ਜੀ, ਜਦੋਂ ਬੱਚਿਆਂ ਨੂੰ ਪੁੱਛਿਆ, ਉਹ ਨਹੀਂ ਦੱਸਿਆ। ਕੀ ਮਜ਼ਾਕ ਬਣਾ ਰੱਖਿਆ ਜੀ? ਮੈਮ ਦੱਸੋ, ਤੁਸੀਂ ਕਿਸੇ ਨੇ ਕਿਉਂ ਨਹੀਂ ਕੰਪਲੇਂਟ ਕੀਤੀ ਜੀ?
ਸਰ, ਮੈਂ ਤਾਂ ਹੁਣ ਜੁਆਇਨ ਕੀਤਾ, ਕਿਉਂਕਿ ਮੇਰੇ ਸਾਹਮਣੇ ਤਾਂ ਇੱਦਾਂ ਦੀ ਕੋਈ ਗੱਲ ਨਹੀਂ।
ਤੁਹਾਨੂੰ ਪਤਾ ਨਹੀਂ ਲੱਗਦਾ ਜੀ ਤੁਹਾਡੇ ਸਾਹਮਣੇ?
17 ਜੂਨ ਨੂੰ ਮੈਂ ਜੁਆਇਨ ਕੀਤਾ ਸੀ, ਹੁਣੇ।
ਮੈਮ, ਤੁਹਾਨੂੰ ਕਿੰਨਾ ਚਿਰ ਹੋ ਗਿਆ?
ਮੈਂ ਤਾਂ ਗਰਲਜ਼ ਸਕੂਲ ਨਾਲ ਸਰ।
ਖੜੇ ਹੋ ਤੁਸੀਂ। ਕੀ ਨਾਮ ਹੈ ਤੁਹਾਡਾ? ਨਵਰੀਤ ਜੀ, ਕਿੱਥੋਂ ਤੁਸੀਂ? ਤੁਸੀਂ ਯੰਗ ਤੁਹਾਡਾ ਫਰਜ਼ ਨਹੀਂ ਬਣਦਾ ਸੀ ਕਿ ਸਕੂਲ 'ਚ ਇਹ ਚੱਲ ਰਿਹਾ? ਦੇਖੋ, ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ ਕਿ ਕਿਸੇ ਤਰੀਕੇ ਨਾਲ ਲੱਗੇ ਰਹੀਏ, ਕਿਸੇ ਇਦਾਂ ਦੀ। ਅੱਜ ਚਲੋ ਇਹ ਤਾਂ ਮੈਂ, ਜੇ ਕੋਈ ਹੋਰ ਕਰਦਾ ਉਹਨੇ 1 ਮਿੰਟ ਤੇ ਸਾਰੇ ਸਕੂਲਾਂ ਤੇ ਵਿਸ਼ਵਾਸ ਟੁੱਟ ਜਾਣਾ। ਕਿੰਨੇ ਟੀਚਰਸ ਮਿਹਨਤ ਕਰਦੇ ਨੇ, ਕਿੱਦਾਂ ਆਪਾਂ ਇਸ ਮਹਿਕਮੇ ਨੂੰ ਖੜਾ ਕਰਦੇ, ਸਿਰਫ ਕੁਝ ਬੰਦਿਆਂ ਕਰਕੇ ਬਦਨਾਮੀ, ਮੀਡੀਆ ਨੇ ਇਹ ਖਬਰ ਚਲਾਣੀ ਕਿ ਆਹ ਹੋਇਆ ਜੀ। ਕਿਸੇ ਨੇ ਇਹ ਨਹੀਂ ਦੇਖਣਾ ਕਿ ਸਿਰਫ ਇੱਕ ਬੰਦੇ ਦੀ ਗਲਤੀ ਹੈ। ਤੁਹਾਡੇ ਸਾਰਿਆਂ ਦੀ ਮਿਹਨਤ ਤੇ ਵੀ ਰਾਤ ਮਿਹਨਤ ਕਰਦੇ ਹੋ ਬੱਚਿਆਂ ਨੂੰ। ਕਿੰਨੇ ਇੱਥੇ ਐਡਮਿਸ਼ਨ ਲੈਣੀ ਜੀ? ਤੁਸੀਂ ਸਸਪੈਂਡ ਕਰ ਰਹੇ ਮੈਮ, ਤੁਹਾਨੂੰ ਵੀ ਨਾਲ ਸਸਪੈਂਡ ਕਰ ਰਹੇ। ਮੈਮ, ਤੁਸੀਂ ਕਹਿ ਸਕਦੇ, ਤੁਸੀਂ ਇਹ ਕਹਿ ਸਕਦੇ ਸੀ ਮੈਨੂੰ ਪਤਾ ਨਹੀਂ ਜੀ। ਤੁਸੀਂ ਕਿਹਾ ਜੀ ਹਾਂ, ਤੁਸੀਂ ਇਹ ਕਹਿ ਸਕਦੇ ਸੀ ਮੈਨੂੰ ਪਤਾ ਨਹੀਂ ਜੀ। ਸੁਣ ਲਓ ਮੇਰੀ, ਬਸ ਠੀਕ ਹੈ, ਬਾਕੀਆਂ ਨੂੰ ਸ਼ੋ ਕਾਜ਼ ਨੋਟਿਸ ਹੈ ਤੇ ਅੱਜ ਤੋਂ ਬਾਅਦ ਇਸ ਸਕੂਲ ਨੂੰ ਯਾਨੀ ਇਹ ਚਮਕਾਣਾ ਹੈ ਜੀ, 1 ਕਰੋੜ ਰੁਪਏ ਦੀ ਗ੍ਰਾਂਟ ਇਸ ਸਕੂਲ ਨੂੰ ਦਿੰਦੇ ਆ।
ਮੈਂ ਤਾਂ
ਮੈਂ ਤੁਹਾਡੀ, ਦੇਖੋ ਜੀ, ਤੁਸੀਂ, ਤੁਹਾਡੀ ਸਾਰਿਆਂ ਦੀ, ਪਰ ਗੱਲ ਇਹ ਹੈ ਕਿ ਸਿਰਫ ਇੱਕ ਬੰਦੇ ਦੀ ਗਲਤੀ ਕਰਕੇ ਬਦਨਾਮੀ ਸਾਰੇ ਮਹਿਕਮੇ ਦੀ ਹੁੰਦੀ ਹੈ।